ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਚੱਲਦੇ ਆਂ ਮੋਹੀ ਵੱਟਾਂ ਪਾ ਆਈਏ, ਕਿਉਂਕਿ ਖਾਲਾਂ ਖਾਣ ਵਾਲੀ ਜਗ੍ਹਾ ਜੰਬੀ ਬਾਈ ਨੂੰ ਕਿਹਾ ਵਾਹ ਦੇ, ਕਿਉਂਕਿ ਮੋਟਰਾਂ ਅੱਜ ਚੱਲਣਗੀਆਂ ਰਾਤ ਨੂੰ, ਹੁਣ ਜਨਰੇਟਰ ਲਾਇਆ ਹੋਇਆ ਵਾ। ਦੇਖਦੇ ਆਂ ਫਿਰ ਪਾ ਕੇ। ਆਪਾਂ ਪਾ ਲਿਆ ਜਿੰਦਾ ਆਪਦੇ ਟਰੈਕਟਰ ਮਗਰ, ਤੇ ਹੁਣ ਆ ਬਹੁਤ ਵੀ ਔਖਾ ਹੋਇਆ ਹੋਇਆ ਲਾਈਟ ਦਾ, ਤੇ ਬਸ ਬੁਰੇ ਹਾਲ ਹੀ ਆ, ਕੀ ਦੱਸੀਏ, ਲਾਈਟ ਦਾ ਇੰਨਾ ਬੁਰਾ ਹਾਲ ਆ। ਆਹ ਕਿਤੇ ਆਹ ਜਿੱਥੇ ਆਪਣੇ ਆਹ ਫੀਡਰਾਂ ਵਾਲੀ ਲਾਈਟ ਆ, ਅੱਜ ਚੌਥੀ ਵਾਰੀ ਬਾਅਦ ਚੱਲੀ ਆ, ਚਾਰ ਵਾਰੀਆਂ ਲੰਘ ਗਈਆਂ, ਜਾਣੀ ਕਿ ਚਾਰ ਵਾਰੀਆਂ ਤੋਂ ਲਾਈਟ ਨਹੀਂ ਚੱਲੀ ਹੈਗੀ, ਅੱਜ ਹੁਣ ਚੱਲੀ ਆ। ਹਜੇ ਵੀ ਕੋਈ ਪੱਕਾ ਨਹੀਂ ਪਤਾ ਵੀ ਕਿੰਨਾ ਕੁ ਟਾਈਮ ਚੱਲੂਗੀ, ਕਿਉਂਕਿ ਸਵੇਰੇ ਅੱਧਾ ਕੁ ਘੰਟਾ ਕੁ ਇੱਕ ਚੱਲੀ ਤੀ, ਘੰਟਾ ਕੁ ਇੱਕ ਚੱਲ ਕੇ ਬੰਦ ਹੋ ਗਈ ਹੈ ਨਾ। ਤੇ ਹੁਣ ਨਹੀਂ ਪਤਾ ਕਿੰਨਾ ਕੁ ਟਾਈਮ ਚੱਲੇ ਜਾਂ ਨਾ ਚੱਲੇ, ਕੁਛ ਨਹੀਂ ਪਤਾ ਇਹਦਾ ਲਾਈਟ ਦਾ। ਗਰਮੀ ਇੰਨੀ ਆ ਕਿ ਲਾਈਟ ਕੋਈ ਹੱਲ ਹੀ ਨਹੀਂ ਹੈਗਾ। ਤੇ ਕਿਉਂਕਿ ਪਿਛਲੀ ਵਾਰ ਦੇ ਨਾਲੋਂ 50% ਲੋਡ ਜ਼ਿਆਦੇ ਆ ਫੀਡਰਾਂ ਤੇ, ਵੀ 50% ਬਿਜਲੀ ਦੀ ਖਪਤ ਜ਼ਿਆਦੇ ਆ, ਕਿਉਂਕਿ ਘਰਾਂ 'ਚ ਏਸੀ ਬਾਈ ਬਿਜਲੀ ਫ੍ਰੀ ਹੋਣ ਦੇ ਨਾਲ, ਬਿੱਲ ਫ੍ਰੀ ਹੋਣ ਦੇ ਨਾਲ ਘਰਾਂ ਦੇ ਵਿੱਚ ਏਸੀ, ਜਿਹਦੇ ਇੱਕ ਏਸੀ ਵੀ ਨਹੀਂ ਸੀਗਾ, ਉਹਨੇ ਦੋ ਦੋ ਤਿੰਨ ਤਿੰਨ ਲਵਾ ਲਏ, 2-2, 3-3 ਮੀਟਰ ਲਵਾ ਕੇ, ਹਨਾ। ਤੇ ਆਪੇ ਉਹ 'ਚ ਸਰਕਾਰਾਂ ਵੀ ਕੀ ਕਰਨ, ਹਨਾ। ਇਹ ਸਰਕਾਰ ਨੂੰ ਚਾਹੀਦਾ ਵੀ ਬਿਜਲੀ ਫ੍ਰੀ ਨਾ ਹੋਵੇ, ਯੂਨਿਟ ਘੱਟ ਹੋਵੇ। ਆਪਾਂ ਤਾਂ ਫ੍ਰੀ ਚੀਜ਼ ਦੇ ਹੱਕ 'ਚ ਹੀ ਨਹੀਂ ਵੀ ਕੋਈ ਵੀ ਚੀਜ਼ ਫ੍ਰੀ ਹੋਵੇ, ਕੁਛ ਵੀ ਚੀਜ਼ ਫ੍ਰੀ ਨਹੀਂ ਚਾਹੀਦੀ। ਸਾਰੀ ਚੀਜ਼ ਦਾ ਪੈਸਾ ਲੈਣ ਤੇ ਬੰਦਾ ਕੰਮ ਵੀ ਕਰੇ। ਤੇ ਆਹ ਜਿਹੜੀ ਬੇਰੁਜ਼ਗਾਰੀ ਵੱਧਦੀ ਆ, ਜਿਹੜੇ ਨਸ਼ੇ ਵੱਧਦੇ ਆ, ਮੋਟਰਾਂ ਤੇ ਚੋਰੀਆਂ ਵੱਧਦੀਆਂ, ਇਹ ਵਿਹਲੇ ਰਹਿਣ ਦੇ ਕਾਰਨ ਆ। ਕਿਉਂਕਿ ਆਟਾ ਦਾਲ ਤਾਂ ਆ ਹੀ ਜਾਂਦਾ ਵਾ, ਨੂਣ ਤੇਲ ਲੈਣ ਲਈ ਤਾਰਾਂ ਚੋਰੀ ਕਰ ਲਓ, ਬਸ ਆਹ ਕੰਮ ਆ, ਹੋਰ ਕੀ ਚਾਹੀਦਾ? ਠੀਕ ਨੀ? ਐਡੀਆਂ ਐਡੀਆਂ ਵੱਡੀਆਂ ਤਾਰਾਂ ਚੋਰੀ ਕਰਵਾਈਆਂ ਨੇ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਤੋਂ ਚੋਰੀ ਹੋ ਰਹੀਆਂ ਨੇ ਮੋਟਰਾਂ ਤੋਂ ਤਾਰਾਂ। ਕਦੀ ਕੁਛ ਕਿਤੋਂ ਲੈ ਗਏ ਵੱਢ ਕੇ, ਕਦੀ ਕਿਤੋਂ ਲੈ ਗਏ, ਟਰਾਂਸਫਾਰਮ ਚੱਲਦੇ ਦਾ ਲੈ ਗਏ, ਤੇ ਬਹੁਤ ਬਹੁਤ ਦੁਖੀ ਆ ਜਾਣੀ ਕਿ ਇਹੋ ਜਿਹੀਆਂ ਚੀਜ਼ਾਂ। ਐਵੇਂ ਹੋ ਜਾਂਦਾ ਜਦੋਂ ਅੱਗੇ ਪਾਣੀ ਵਾਧੂ ਹੁੰਦਾ ਹਮੇਸ਼ਾ ਨਾ, ਵੀ ਲਾਈਟ ਆਉਂਦੀ ਆ ਖੁੱਲ੍ਹੀ, ਅੱਗੇ ਸਾਡੇ ਖੱਤੇ 'ਚ ਐਨ ਭਰਿਆ ਪਿਆ ਹੁੰਦਾ, ਨਾ ਕਦੇ ਝੋਨਾ ਵੱਢ ਹੋਇਆ ਇੱਥੇ, ਨਾ ਕਦੇ ਕੁਛ ਹੋਰ, ਹਨਾ। ਨਾਲ ਨਾਲ ਤੱਕ ਆਹ ਅੱਧਾ ਅੱਧਾ ਪੌਣਾ ਪੌਣਾ ਕਿੱਲਾ ਨਾਲੋਂ ਨਾਲੋਂ ਭਰਿਆ ਪਿਆ ਹੁੰਦਾ। ਆਹ ਪਹਿਲਾਂ ਵੀ ਨਾਲ ਤੋੜੀ ਗਏ ਆ ਪਾਣੀ ਆਲੂਆਂ ਦੇ ਵਿੱਚ, ਤਾਂ ਇੱਥੇ ਟੁੱਟਿਆ ਹੋਇਆ ਸੀਗਾ। ਤੇ ਹੁਣ ਆਉਂਦੀ ਆ ਲਾਈਟ ਘੱਟ, ਤੇ ਹੁਣ ਵੱਟ ਦੇ ਉੱਤੇ ਇੱਕ ਲੰਘ ਲੰਘ ਕੇ ਐਨ ਨੀਵੀਂ ਕਰੀ ਪਈ ਆ, ਵੀ ਇੰਨਾ ਜ਼ਿਆਦਾ ਹੋਇਆ ਹੋਇਆ ਡਰ ਕਿ ਕਿਤੇ ਪਾਣੀ ਦਾ ਤੁਪਕਾ ਨਾ ਨਿਕਲ ਜਾਵੇ। ਹੁਣ ਵਧੀਆ ਗੇੜੇ ਵੱਜ ਰਹੇ ਆ। ਜੇ ਜਾਣੀ ਕਿ ਉਹ ਹੋਵੇ ਤਾਂ ਫੇਰ ਗੇੜੇ ਨਹੀਂ ਵੱਜਦੇ, ਹਨਾ। ਬੱਲੇ ਓ ਜੱਟੋ, ਬੱਲੇ ਓ ਜੱਟੋ।
ਦੇਖ ਲਓ, ਵੱਟ ਹੈਗੀ ਨਾ ਸਿੱਧੀ। ਜੰਬੀ ਬਾਈ ਲੱਗਿਆ ਹੋਇਆ ਖਾਲ ਵਾਹੁਣ, ਖਾਲਾਂ ਵਾਲੀ ਜਗ੍ਹਾ ਪਾ ਦਈਏ ਵੱਟਾਂ। ਇਹ 6 ਕਿੱਲੇ ਆਪਣੇ, 6 ਕਿੱਲੇ ਦੇ ਕਿਆਰੇ ਹੋ ਜਾਣੇ, 1, 2, 3, 4, ਚਾਰ ਕਿਆਰੇ ਹੋ ਜਾਣੇ 6 ਕਿੱਲਿਆਂ ਦੇ। ਤੇ ਚਲੋ ਜੀ, ਫੇਰ ਆਪਣਾ ਸਰਜੂ। ਤੇ ਜਨਰੇਟਰ ਆਪਾਂ ਲਾਇਆ ਸੀਗਾ, ਜਨਰੇਟਰ ਗਰਮੀ ਜ਼ਿਆਦੇ ਕਰਕੇ ਦੋ ਮੋਟਰਾਂ ਤੇ ਅੱਪ ਹੋ ਜਾਂਦਾ, ਕਿਉਂਕਿ 20-20 ਦੀਆਂ ਦੋ ਨੇ ਤੇ leyland ਨਹੀਂ ਚਲਾ ਪਾਉਂਦਾ, ਗਰਮ ਹੋ ਜਾਂਦਾ। ਤੇ ਇੱਕੋ ਹੀ ਚੱਲਦੀ ਆ ਸਹੀ, ਪਰ ਇਹ ਇੱਕ ਤੇ ਬਹੁਤ ਜਾਇਜ਼ ਤੇਲ ਖਾਂਦਾ, ਤੇਲ ਦਾ ਖਰਚਾ ਬਹੁਤ ਘੱਟ ਹੈ ਇਹਦਾ leyland ਦਾ, ਬਹੁਤ ਜ਼ਿਆਦਾ। ਜੇ ਆਪਾਂ ਕਹਿ ਦਿੰਦੇ ਨਾ ਵੀ ਤੇਲ ਦਾ ਖਰਚਾ ਜ਼ਿਆਦਾ ਹੋ ਜਾਂਦਾ। ਆਹ ਨਜ਼ਾਰਾ PR ਦਾ ਦੇਖ ਲਓ, ਬਸ ਇਦਾਂ ਹੀ, ਨਾ ਕਲੱਚ ਦੱਬਣਾ ਨਾ ਕੁਛ ਹੋਰ, ਕੁਛ ਵੀ ਨਹੀਂ ਕੰਮ ਹੈਗੇ। ਬਸ ਆਹ ਦੇਖਿਓ, ਇਹ ਤੁਹਾਨੂੰ ਮੈਂ ਦੱਸਦਾ, ਇਹ ਹਾਂ ਚੱਕੋ, ਚੱਕੋ ਜੀ ਚੱਕੋ। ਹੁਣ ਦੱਸੋ ਇੱਥੇ ਮੈਂ ਸਿੱਧੀ ਵੱਟ ਕਿੱਦਾਂ ਪਾਵਾਂ? ਕਿਉਂਕਿ ਜੰਬੀ ਬਾਈ ਮੇਲਦਾ ਆਇਆ ਉਹ, ਕਿਉਂਕਿ ਇੱਥੇ ਸਿੰਗਲ ਵੱਟ ਜੀ ਸੀਗੀ, ਤਾਂ ਉਵੇਂ ਹੀ ਮੇਲਦੇ ਹੀ ਮੈਨੂੰ ਜਾਣਾ ਪੈਣਾ, ਥੋੜਾ ਜਿਹਾ ਮੇਲਦੇ ਹੀ ਜਾਣਾ ਹੋਊ। ਬਾਹਲੇ ਵੀਰ ਮੈਨੂੰ ਕਹੀ ਜਾਂਦੇ ਆ, ਵੀਰੇ ਪਰਫਾਰਮੈਂਸ ਚੈੱਕ ਕਰੋ ਇਹਦੀ। ਵੀਰੇ ਹੁਣ ਕਿੱਥੇ ਕਰੀਏ, ਰੋਟਾਵੇਟਰ ਤਾਂ ਹੁਣ ਖੱਤੇ 'ਚ ਵਾੜਨ ਨੂੰ ਰਹਿ ਗਏ ਹਨਾ। ਰੋਟਾਵੇਟਰ ਤੇ ਤਾਂ ਇਹਨੇ ਚੱਲਣਾ ਹੀ ਬਹੁਤ ਸੋਹਣਾ ਵਾ ਟਰੈਕਟਰ ਨੇ, ਇਹਦੇ ਮਗਰ ਤਾਂ 12 ਫੁੱਟਾ ਪਾ ਦਈਏ, 12 ਕੀ 13 ਵੀ ਪੂਰਾ ਟੌਪ ਦਾ ਚਲਾ ਦੂ ਇਹ ਤਾਂ ਹਨਾ ਰੋਟਾਵੇਟਰ ਤੇ ਤਾਂ। ਤੇ ਵੀਰੇ ਦੇਖੋ, 36 ਤਵੀਆਂ ਤੇ ਬਹੁਤ ਸੋਹਣਾ ਚੱਲਦਾ ਸੀਗਾ ਇਹ ਟਰੈਕਟਰ ਹਨਾ, ਤੇ ਹਲਾਂ ਤੇ ਵੀ ਬਹੁਤ ਸੋਹਣਾ ਚੱਲਿਆ, ਕਿਉਂਕਿ ਕੱਲ ਪਿੱਤਰ ਵਾਹੁੰਦਾ ਸੀ ਹਲਾਂ ਤੇ, ਮੈਂ ਤਾਂ ਹੈ ਨਹੀਂ ਸੀ ਕੋਲੇ। ਤੇ ਉਹਦੇ ਕੋਲੇ 24 ਤਵੀਆਂ ਤੇ, ਫਿਰ ਉਹਨੇ ਕੱਲ 24 ਤਵੀਆਂ ਤੇ ਵੀ ਚਲਾਇਆ। ਉਹ ਕਹਿੰਦਾ ਐਨ ਵੀ ਪੂਰੀਆਂ ਫੁੱਲ ਖੋਲ ਕੇ ਟਾਪ 'ਚ ਚੌਥੇ ਬੀ 'ਚ ਚੱਲੀ ਜਾਂਦਾ ਸੀਗਾ, ਕੋਈ ਮਤਲਬ ਨਹੀਂ ਸੀ ਹਨਾ ਜ਼ੋਰ ਦਾ, ਵੀ ਪਤਾ ਹੀ ਨਹੀਂ ਸੀ ਲੱਗਦਾ ਨਾ ਵੀ ਇੰਨਾ ਜ਼ੋਰ ਲਾ ਰਿਹਾ ਸੀ ਟਰੈਕਟਰ। ਤੇ ਤੇਲ ਵੀ ਬਹੁਤ ਘੱਟ ਖਾਧਾ ਹਨਾ। ਤੇ ਜਿਹੜਾ ਇਹਦਾ ਇਕੋ ਮੋਡ ਆ, ਇਹ ਵੀ ਬਹੁਤ ਕੰਮ ਕਰਦਾ। ਇਹ ਜੌਂਡੀਅਰ ਦਾ ਪਤਾ ਨਹੀਂ ਮੈਨੂੰ ਸਾਰੇ ਟਰੈਕਟਰਾਂ ਦਾ ਹੀ ਇਦਾਂ ਹੋਊਗਾ ਕਿ ਨਹੀਂ ਹੋਊਗਾ। ਜਦੋਂ ਇਹਨੇ ਸਟਾਰਟ ਹੋਣਾ, ਉਦੋਂ ਇਹਨੇ 75 HP 'ਚ ਹੀ ਹੋਣਾ ਵੀਰੇ, ਠੀਕ ਨਹੀਂ? ਤੇ ਜਦੋਂ ਸਟਾਰਟ ਹੋਣ, ਜਿਵੇਂ ਹੁਣ ਆਪਣੀ ਸਮਝ ਲਓ ਸੁੱਚ ਇਕੋ ਤੇ ਆ ਹਨਾ, ਮੈਂ ਤੁਹਾਨੂੰ ਦਿਖਾਉਣਾ ਟਰਾਇਲ ਕਰਕੇ, ਇਹ ਦੇਖਿਓ, ਬੰਦ ਹੋ ਗਿਆ। 2 ਮਿੰਟ ਇਹਨੂੰ ਰੁਕਣ ਦਿਓ, ਇਹ ਦਿਖਾਉਣਾ।
ਥੋੜ੍ਹਾ ਜਿਹਾ ਟਾਈਮ ਬਾਅਦ ਇਹ ਕਰਦਾ ਵਾ। ਸੁੱਚ ਚਾਹੇ ਇੱਕੋ ਦੇ ਵਿੱਚ ਹੀ ਆ, ਪਰ ਇਹਨੇ ਸਟਾਰਟ 75 HP ਦੇ ਵਿੱਚ ਹੋਣਾ, ਉਸ ਤੋਂ ਬਿਨਾਂ ਨਹੀਂ ਹੋਣਾ। ਦੋ ਤਿੰਨ ਚਾਰ ਕਮੀਆਂ ਨਾ ਮੈਨੂੰ ਇਹਦੇ ਵਿੱਚ ਲੱਗ ਰਹੀਆਂ ਨੇ ਟਰੈਕਟਰ। ਇੱਕ ਤਾਂ ਹਾਰਨ ਬਹੁਤ ਗਲਤ ਜਗ੍ਹਾ ਤੇ ਆ। ਹੁਣ ਤੁਸੀਂ ਦੇਖੋ, ਸਟੀਅਰਿੰਗ ਇੱਥੋਂ ਫੜਨਾ, ਹਾਰਨ ਵਜਾਉਣ ਲਈ ਇੱਥੇ ਜਾਵੇ ਬੰਦਾ ਇੱਕ ਉਂਗਲੀ ਲੈ ਕੇ। ਵੀ ਜਾਂ ਤਾਂ ਇਹਦੇ ਨਾਲੋਂ ਚੰਗਾ ਤਾਂ ਇੱਥੇ ਦਿੱਤਾ ਹੁੰਦਾ ਆਹ ਬਟਨਾਂ 'ਚ, ਵੀ ਬੰਦੇ ਇੱਧਰਲੇ ਪਾਸੇ ਇੱਥੇ ਦੇ ਦਿੰਦੇ, ਇੱਥੇ ਦੇ ਦਿੰਦੇ, ਕਿਤੇ ਵੀ ਇੱਧਰ ਦੇ ਸਕਦੇ ਸੀ ਹਾਰਨ ਨਾ। ਤੇ ਜਾਂ ਇਹਦੇ ਵਿੱਚ ਹੀ ਦਿੱਤਾ ਹੁੰਦਾ, ਇਹਦੇ ਵਿੱਚ ਹਾਰਨ। ਆ ਦੇਖਿਓ, ਹੁਣ ਹੋ ਗਿਆ ਨਾ ਬੰਦ, ਤੇ ਮੈਂ ਤੁਹਾਨੂੰ ਦਿਖਾਉਣਾ। ਇਹ ਹੁਣ ਸਟਾਰਟ ਇਹਦੇ ਵਿੱਚ ਹੀ ਹੋਇਆ ਵਾ। ਲਾਈਟ ਇਹਦੀ ਚੱਲਦੀ ਹੋਊਗੀ, ਪਰ ਇਹਨੇ ਸਟਾਰਟ ਇਹ 'ਚ ਹੀ ਹੋਣਾ। ਇਹਦਾ ਕੋਈ ਬਾਹਲਾ, ਦੇਖੋ ਹੁਣ ਇਹਦੇ ਵਿੱਚ ਹੀ ਆ ਸਟਾਰਟ। ਇਹਦਾ ਨਾ ਜੌਂਡੀਅਰ ਦੇ ਸੁੱਚ ਸੁੱਚ ਦਾ ਬਾਹਲਾ ਕੋਈ ਫਰਕ ਨਹੀਂ ਹੈਗਾ, ਕਿਉਂਕਿ ਇਹਦੇ ਐਡਾ ਸੈਂਸਰ ਇਹਦੇ ਵਿੱਚ ਤਕੜੇ ਆ ਕਿ ਜੇ ਟਰੈਕਟਰ ਦੇ ਮਗਰ ਤੁਸੀਂ ਇੰਪਲੀਮੈਂਟ ਵੱਡੇ ਪਾਇਆ ਹੋਇਆ, ਤੁਹਾਡਾ ਟਰੈਕਟਰ ਜ਼ਿਆਦਾ ਲੋਡ ਲੈ ਰਿਹਾ ਵਾ, ਇਹਨੇ ਆਟੋਮੈਟਿਕਲੀ 75 'ਚ ਹੋ ਜਾਣਾ। ਇਹ ਤਾਂ ਸਿਰਫ ਇੱਕ ਰੋਡ ਤੇ ਜਾਣ ਲਈ ਆ। ਖੱਤੇ 'ਚ ਤੁਸੀਂ ਪਾ ਲਓ ਤਾਂ ਖੱਤੇ 'ਚ ਜੋ ਟਰੈਕਟਰ ਦਾ ਤੁਹਾਡੇ ਦਾ ਆਟੋਮੈਟਿਕਲੀ ਲੱਗਣ ਲੱਗ ਗਿਆ ਜ਼ਿਆਦੇ, ਤਾਂ ਇਹਨੇ ਆਟੋਮੈਟਿਕਲੀ ਉਹਦੇ ਵਿੱਚ ਹੋ ਜਾਣਾ। ਤੇ ਇੱਕ ਯਾਰ ਇਹਦੇ ਬ੍ਰੇਕ ਘੱਟ ਲੱਗਦੇ ਆ, ਬ੍ਰੇਕ ਬਹੁਤ, ਦੋ ਵਾਰ ਪੈਡਲ ਮਾਰਦੇ ਆ ਫੇਰ ਬ੍ਰੇਕ ਕੰਮ ਕਰਦੇ ਆ। ਇਹ ਪਹਿਲਾ ਜੌਂਡੀਅਰ ਆ ਜਿਹਦੇ ਮੈਂ ਐਵੇਂ ਬ੍ਰੇਕ ਘੱਟ ਦੇਖ ਰਿਹਾ ਵਾਂ, ਤੇ ਨਹੀਂ ਤਾਂ ਜੌਂਡੀਅਰਾਂ ਦੇ ਬ੍ਰੇਕ ਬਹੁਤ ਜ਼ਿਆਦਾ ਹੁੰਦੇ ਆ, ਤੇ ਪਰ ਇਹਦੇ ਜੌਂਡੀਅਰ ਦੇ ਬ੍ਰੇਕ ਮੈਂ ਘੱਟ ਦੇਖ ਰਿਹਾ। ਵੀ ਅਰਜਨ ਵੀ ਚੱਲ ਸੋ ਚੱਲ, ਚੱਲ ਸੋ ਚੱਲ ਹੀ ਆ ਵਿਚਾਰਾ। ਕਹਿੰਦਾ ਤਾਂ ਹੋਊਗਾ ਕਿੱਥੇ ਆ ਗਿਆ ਇਹਨਾਂ ਦੇ ਪੱਲੇ। ਵੀ ਕਿੱਥੇ ਆ ਗਿਆ ਇਹਨਾਂ ਦੇ ਪੱਲੇ, ਵੀ ਇਹਨਾਂ ਨੇ ਤਾਂ ਵਿਚਾਰਿਆਂ ਨੇ ਨਾ ਮੈਨੂੰ ਖੜਨ ਦਿੱਤਾ ਨਾ ਵਾਸਤਾ, ਹਨਾ। ਪਰ ਕੋਈ ਨਹੀਂ ਜੱਟਾ, ਤੇਰੀ ਨਾਂ ਵੀ ਤਾਂ ਤੇਰਾ ਬਣਾਇਆ ਵੀ ਹਾਂ PS ਚੱਲਦਾ। ਲੋਕ ਕਹਿ ਦਿੰਦੇ ਆ ਚੱਲਦਾ ਨਹੀਂ, ਮਾੜਾ ਦਬਦਾ ਵਾ, ਫਲਾਨਾ ਹੁੰਦਾ। ਆਪਣੇ ਕੋਲ ਤਾਂ ਹਲਾਂ ਤੇ ਵੀ ਵਧੀਆ ਚੱਲਦਾ, ਸਾਰੇ ਕਾਸੇ ਤੇ ਵਧੀਆ ਚੱਲਦਾ। ਪਰ ਮੈਂ ਪਤਾ ਕੀ ਇੱਕ ਗੱਲ ਇਉਂ ਆ, ਹੁਣ ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀਰੇ ਆਪਣੇ ਵਾਲਾ PS ਨਾ ਦਬਦਾ ਵਾ, ਕਹਿੰਦਾ ਅਸੀਂ ਉਹਦੇ ਵਿੱਚ ਪਿੱਛੇ ਨਾ 10 ਫੁੱਟਾ ਰੋਟਾਵੇਟਰ ਪਾਉਂਦੇ ਆ ਤੇ ਉਹ ਨਾ ਦਬਦਾ।
ਮੈਂ ਕਿਹਾ ਯਾਰ ਵੀਰੇ, ਤੁਸੀਂ ਰੋਟਾਵੇਟਰ ਨਾ ਛੋਟਾ ਲੈ ਲਿਆ, ਤੁਸੀਂ ਨਾ ਇੱਕ ਨਵਾਂ ਬਣਾਉਣ ਲੱਗਿਆ 14 ਫੁੱਟਾ, ਵੀ ਤੁਸੀਂ ਉਹ ਲੈਣਾ ਸੀ, ਵੀ ਉਹਦੇ ਨਾਲ ਉਹ ਸਹੀ ਰਹਿੰਦਾ। ਵੀ 14 ਫੁੱਟਾ ਤਾਂ ਚਾਹੀਦਾ ਘੱਟੋ ਘੱਟ, ਕਿਉਂਕਿ 50 HP tractor ਆ, 14 ਫੁੱਟਾ ਰੋਟਾਵੇਟਰ ਹੋਊਗਾ ਫੇਰ ਹੀ ਵਧੀਆ ਚੱਲੂਗਾ। ਤੇ ਫੇਰ ਵੀਰ ਹੱਸਣ ਲੱਗ ਗਿਆ, ਕਹਿੰਦਾ ਨਹੀਂ ਵੀਰੇ। ਮੈਂ ਕਿਹਾ ਯਾਰ ਵੀਰੇ, ਇਹ 10 ਫੁੱਟਾ ਕਿੱਥੋਂ ਖਿੱਚ ਲੂ? 10 ਫੁੱਟਾ ਤਾਂ ਹੁਣ ਤਾਂ ਆਪਣੇ ਕੋਲ 36 30 ਆ, ਉਹਨੇ ਨਹੀਂ ਖਿੱਚਣਾ, 5210 ਨੇ ਨਹੀਂ ਖਿੱਚਣਾ, ਕਿਹੜਾ ਟਰੈਕਟਰ ਖਿੱਚੂ? ਨਹੀਂ ਖਿੱਚਦਾ ਯਾਰ ਕੋਈ ਵੀ। ਇਹਨਾਂ ਨੇ 8 ਫੁੱਟਾ ਹੀ ਰੋਟਾਵੇਟਰ ਖਿੱਚਣਾ ਜੇ ਆਪਾਂ ਅਸਲ ਮਾਇਨੇ 'ਚ ਖਿਚਾਉਣਾ ਵਾ, ਜੇ ਚੰਗਾ ਲਾ ਕੇ। ਆ ਹੁਣ ਦੇਖੋ, ਪੂਰੀ ਲੈਫਟ ਥੱਲੇ ਸੁੱਟ ਕੇ ਚੱਲਦਾ, 8 ਫੁੱਟੇ ਨੂੰ ਐਨ ਪੂਰਾ ਉਹ ਚੱਲਦਾ, ਵਧੀਆ ਵੀ ਚੱਲਦਾ, ਲੈਫਟ ਵੀ ਥੱਲੇ ਆ। ਤੇ ਠੀਕ ਨੀ, ਏਦਾਂ ਵਾ ਗੱਲ। ਤੇ ਹੁਣ ਜੇ ਉਹਦੇ ਵਿੱਚ ਆਪਾਂ ਕਹੀਏ ਕਿ ਨਹੀਂ ਨਹੀਂ, ਟਰੈਕਟਰ ਦੇ ਵਿੱਚ ਆ ਦੇਖੋ ਵੀ ਗੇਅਰ ਐਂ ਪਾ ਦੇਣਾ, ਚੱਕੋ ਤੇ ਇਧਰੋਂ ਆ ਚੱਕੋ, ਕਲੱਚ ਨਹੀਂ ਦੱਬਣਾ, ਨਾ ਨਾ ਨਾ, ਕਲੱਚ ਦੱਬਿਆ ਤਾਂ ਕੀ ਦੱਬਿਆ, ਫੇਰ ਇਹਦਾ ਸਵਾਦ ਕੀ, ਫੇਰ ਨਹੀਂ ਸਵਾਦ ਆਉਂਦਾ। ਤੇ ਹੁਣ ਜਿਹੜੇ ਵੀਰ ਕਹਿ ਦਿੰਦੇ ਆ ਵੀਰੇ ਵੀ ਇਹ ਜ਼ੋਰ ਨਹੀਂ ਲਾਉਂਦਾ ਹਨਾ, ਯਾਰ ਵੀਰੇ ਉਹਨੂੰ ਟਰੈਕਟਰ ਨੂੰ ਉਨੀ ਪਾਵਰ ਦਾ ਸਮਝਿਆ ਕਰੋ ਨਾ। ਹੁਣ ਟਰੈਕਟਰ ਨੂੰ ਤੁਸੀਂ ਆਪਾਂ ਲੈ ਕੇ ਛੋਟਾ, ਉਹਨੂੰ ਵੱਡੀ ਪਾਵਰ ਦਾ ਸਮਝੀ ਜਾਂਦੇ ਆ, ਕੀ ਕਰਾਂਗੇ ਯਾਰ ਆਪਾਂ ਦੱਸੋ? ਇਹ ਗੱਲਾਂ ਮਾੜਾ ਮੋਟਾ ਨਾ ਦਿਮਾਗ ਲਾਇਆ ਕਰੋ, ਲੌਜਿਕ ਲਾਇਆ ਕਰੋ ਕਿ ਹਾਂ ਟਰੈਕਟਰ ਆਪਾਂ ਕਿੱਡੀ ਪਾਵਰ ਦਾ ਲਿਆ ਤਾਂ ਉਹਨੇ ਉੱਡੀ ਪਾਵਰ ਦਾ ਹੀ ਜ਼ੋਰ ਲਾਉਣਾ, ਉਦੂੰ ਵੱਡਾ ਥੋੜੀ ਨਾ ਯਾਰ ਬਣ ਗਿਆ ਉਹ ਵੀ ਹਾਂ ਆਪਾਂ ਰੋਟਾਵੇਟਰ ਵੱਡਾ ਲੈ ਲਿਆ ਤਾਂ ਉਹ ਟਰੈਕਟਰ ਵੀ ਵੱਡਾ ਬਣ ਗਿਆ। ਨਹੀਂ, ਤੁਸੀਂ ਟਰੈਕਟਰ ਜਿੱਡਾ ਲਿਆ ਉਹ ਉੱਡੀ ਪਾਵਰ ਦਾ ਹੀ ਜ਼ੋਰ ਲਾਊਗਾ, ਉਹ ਵੱਧ ਪਾਵਰ ਦਾ ਜ਼ੋਰ ਨਹੀਂ ਲਾਉਣ ਲੱਗਿਆ। ਆ ਹੁਣ ਆਪਣਾ ਅਰਜਨ ਆ, 8 ਫੁੱਟਾ ਰੋਟਾਵੇਟਰ ਬਹੁਤ ਸੋਹਣਾ ਚਲਾਉਂਦਾ, ਬਹੁਤ ਵਧੀਆ ਚੱਲਦਾ, ਪੂਰੀ ਵਧੀਆ ਪਰਫਾਰਮੈਂਸ ਦਿੰਦਾ, ਤੇਲ ਖਰਚਾ ਬਹੁਤ ਜਾਇਜ਼ ਆ, ਸਾਰਾ ਕੁਝ ਸਹੀ ਆ। ਹੁਣ ਇਹਦੇ ਮਗਰ 13 ਹਲ ਆ, 13 ਹਲ ਪਾ ਕੇ ਯਾਰ ਵੀਰੇ ਆਪਾਂ ਜਿੰਨੇ ਖਿਚਾਉਣੇ ਆ ਇਹਨਾਂ ਨੇ ਉਨੇ ਖਿੱਚਣੇ ਆ, ਕਿ ਜਿੰਨੇ ਵਧੀਆ ਪੂਰੇ ਠੋਕ ਕੇ ਲਾ ਕੇ ਵਧੀਆ ਖਿੱਚਦੇ ਆ, ਠੀਕ ਨੀ? ਜੇ ਹੁਣ ਆਪਾਂ ਕਹੀਏ ਕਿ ਨਹੀਂ ਨਹੀਂ, ਧਰਤੀ ਮੰਜੀ ਪਾੜ ਐਨ ਮੰਜੀ ਲਾ ਕੇ, ਮੰਜੀ ਲਾ ਕੇ ਤਾਂ ਕਿਸੇ ਟਰੈਕਟਰ ਨੇ ਵੀ ਆਪਦੀ ਸ਼ਮਤਾ ਦੇ ਮੁਤਾਬਕ ਹਲ ਨਹੀਂ ਖਿੱਚਣੇ। ਜੇ ਹੁਣ ਆਪਣੇ ਕੋਲੇ ਆਹ 5075 ਆ, ਜੇ ਹੁਣ ਆਪਾਂ 5075 ਦੀ ਗੱਲ ਕਰੀਏ ਕਿ 5075 ਟਰੈਕਟਰ ਹਲ ਖਿੱਚੂਗਾ ਵੀ ਇਹਦੇ ਮਗਰ ਹੁਣ ਜੇ ਆਪਾਂ 19 ਹਲ ਪਾ ਦਈਏ, 19 ਹਲਾਂ ਦੀ ਮੰਜੀ ਥੱਲੇ ਲਾ ਦਈਏ, ਇਹਨੇ ਨਹੀਂ ਖਿੱਚਣੀ। ਕਿਉਂ? ਕਿਉਂਕਿ ਇਹਦੀ ਪਾਵਰ ਉਨੀ ਆ, ਵੀ ਇਹਨੇ ਉਨੇ ਹਲ ਹੀ ਖਿੱਚਣੇ ਆ ਜਿੰਨੀ ਇਹਦੀ ਸ਼ਮਤਾ ਵਾ। ਹੁਣ ਇੱਕ ਬੰਦਾ ਵਾ, ਮੈਂ ਤੁਹਾਨੂੰ ਦੱਸ ਦਿੰਦਾ ਹਨਾ ਕਿ ਇੱਕ ਆਪਾਂ ਪਤਾ ਨਹੀਂ ਕਿਉਂ ਨਹੀਂ ਇਹ ਗੱਲਾਂ ਨੂੰ ਸਮਝਦੇ ਹਨਾ। ਹੁਣ ਇੱਕ ਬੰਦਾ ਵਾ, ਬੰਦੇ ਕੋਲ ਚ ਜਿੰਨਾ ਜ਼ੋਰ ਆ ਉਨਾ ਹੀ ਲਾਊਗਾ, ਉਦੂੰ ਵੱਧ ਕਿਵੇਂ ਲਾ ਦੂ?
ਠੀਕ ਨੀ? ਜਿੰਨੀ ਬੰਦੇ ਦੇ ਵਿੱਚ ਪਾਵਰ ਆ, ਉਹਨੇ ਉਨਾ ਜ਼ੋਰ ਹੀ ਲਾਉਣਾ, ਉਦੋਂ ਵੱਧ ਤਾਂ ਲਾ ਨਹੀਂ ਸਕਦਾ ਤੇ ਨਾ ਹੀ ਉਹਨੇ ਲਾਉਣਾ ਵਾ। ਤੇ ਫਿਰ ਆਪਾਂ ਕਿਵੇਂ ਸੋਚ ਲੈਂਦੇ ਆ ਇਹ ਗੱਲ ਕਿ ਨਹੀਂ ਵੀ ਸਾਡਾ ਟਰੈਕਟਰ ਅਸੀਂ ਲੈ ਲਿਆ 50 ਪਾਵਰ ਦਾ, ਵੀ 50 ਤੋਂ 55, ਕੰਪਨੀ ਤਾਂ ਇਹਨੂੰ 49 ਪਾਵਰ ਹੀ ਰਿਕਮੈਂਡ ਕਰਦੀ ਹੈ, ਵੀ 50 ਪਾਵਰ ਹੀ ਰਿਕਮੈਂਡ ਕਰਦੀ ਆ। ਕਹਿਣ ਨੂੰ ਲੱਖ ਕਹੀ ਜਾਣ ਯਾਰ, ਉਹ ਕੰਪਨੀ ਦੇ ਵੀ ਤਾਂ ਕੋਈ ਪੈਰਾਮੀਟਰ ਆ ਜਿਨ੍ਹਾਂ ਨੇ ਪਾਸ ਕਰਕੇ ਟਰੈਕਟਰ ਦਿੱਤੇ ਆ। ਜਿਵੇਂ ਇਹ ਹੋ ਗਿਆ 5210, 5210 ਹੋ ਗਿਆ, 3630 ਹੋ ਗਿਆ, ਹਨਾ। ਉਹ ਕੋਈ ਪੈਰਾਮੀਟਰ ਆ ਜਿਨ੍ਹਾਂ ਦੇ ਮੁਤਾਬਕ ਉਹਨਾਂ ਨੇ ਇਹਨੂੰ 50 ਪਾਵਰ ਦੇ ਵਿੱਚ ਹੀ ਪਾਸ ਕਰਵਾਇਆ। ਕੁਛ ਨਾ ਕੁਛ ਤਾਂ ਕਰਿਆ ਹੀ ਹੋਇਆ। ਤੁਸੀਂ ਖੋਲ੍ਹ ਕੇ ਜੋ ਕੁਛ ਮਰਜ਼ੀ ਕਰਵਾ ਲਓ, ਮਿਸਤਰੀ ਦੇ ਲਿਜਾ ਕੇ ਜਿੱਡੀ ਮਰਜ਼ੀ ਪਾਵਰ ਦਾ ਕਰਵਾ ਲਓ, ਪਰ ਉਹ ਚੀਜ਼ਾਂ ਤੁਹਾਨੂੰ ਦੇਖਣੀਆਂ ਪੈਣੀਆਂ ਨੇ, ਕਿਉਂਕਿ ਉਹਦਾ ਫਿਰ ਟਰੈਕਟਰ ਤੇ ਨੁਕਸਾਨ ਹੁੰਦਾ ਵਾ। ਫਿਰ ਆਪਾਂ ਬਾਅਦ ਚੋਂ ਦੇਖਾਂਗੇ ਕਿ ਸਾਡੇ ਟਰੈਕਟਰ ਨੇ ਆਹ ਕਰਤਾ, ਸਾਡਾ ਟਰੈਕਟਰ ਇਹ ਤੋਂ ਲੀਕ ਹੋ ਰਿਹਾ। ਇਹ ਚੀਜ਼ਾਂ ਤਾਂ ਹੋਣੀਆਂ ਹੀ ਹੋਣੀਆਂ ਵੀਰੇ, ਠੀਕ ਨੀ? ਤੇ ਉਹ ਚੀਜ਼ਾਂ ਕਰਕੇ ਤਾਂ ਆਪਾਂ ਨੂੰ ਮਾੜਾ ਮੋਟਾ ਇਹ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਆ ਕਿ ਆਪਾਂ ਟਰੈਕਟਰ ਕਿੱਡੀ ਪਾਵਰ ਦਾ ਲਿਆ ਤੇ ਉਹ ਤੋਂ ਕਿੱਡਾ ਕੰਮ ਕਰਾਉਣਾ। ਇਹ ਜਦੋਂ ਆਪਾਂ ਟਰੈਕਟਰ ਲੈਣਾ ਵੀਰੇ, ਉਦੋਂ ਸੋਚਿਆ ਕਰੋ ਵੀ ਹਾਂ, ਆਪਾਂ ਨੂੰ ਆਹ ਪਾਵਰ ਦੀ ਲੋੜ ਆ ਜਾਂ ਨਹੀਂ ਹੈ। ਐਦਾਂ ਜਦੋਂ ਆਪਾਂ ਟਰੈਕਟਰ ਲੈਣਾ, ਉਦੋਂ ਹੀ ਆਪਾਂ ਦੇਖ ਕੇ ਟਰੈਕਟਰ ਲਵੋ ਵੀ ਆਪਾਂ ਨੂੰ ਕਿੱਡੀ ਪਾਵਰ ਦੀ ਲੋੜ ਆ, ਰਿਕੁਆਇਰਮੈਂਟ ਆਪਣੀ ਕੀ ਆ, ਆਪਣੇ ਘਰੇ ਸੰਦ ਕਿਹੜੇ ਖੜ੍ਹੇ ਆ, ਉਸ ਮੁਤਾਬਕ ਟਰੈਕਟਰ ਲਵੋ ਵੀਰੇ, ਠੀਕ ਨੀ? ਨਹੀਂ ਨਾ, ਬਾਅਦ ਚੋਂ ਨਾ ਇਹ ਚੀਜ਼ਾਂ ਕਰਿਆ ਕਰੋ ਵੀ ਟਰੈਕਟਰ ਛੋਟਾ ਲੈ ਲਿਆ ਵੀ ਉਹਦੇ ਮਗਰ ਸੰਦ ਆਪਾਂ ਬਾਹਲੇ ਵੱਡੇ ਪਾਈ ਫਿਰਦੇ ਆ। ਨਹੀਂ ਵੀਰੇ, ਫਿਰ ਪਾਵਰ ਵੀ ਓਡੀ ਦਾ ਲਵੋ। ਫਿਰ ਜੇ ਆਪਾਂ ਮਿਸਤਰੀ ਦੇ ਜਾ ਕੇ ਹੀ ਖੁਲਵਾਉਣਾ ਵਾ, ਵੀ ਮਿਸਤਰੀਆਂ ਦੇ ਜਾ ਕੇ ਲੱਖ ਲੱਖ ਰੁਪਈਆ ਲਵਾਉਣਾ ਵਾ, ਉਹੀ ਲੱਖ ਰੁਪਈਆ ਤੁਸੀਂ ਪਾ ਕੇ ਟਰੈਕਟਰ ਹੀ ਵੱਡੀ ਪਾਵਰ ਦਾ ਲੈ ਲਓ, ਠੀਕ ਨੀ? ਇਹ ਚੀਜ਼ਾਂ ਨੂੰ ਧਿਆਨ ਰੱਖਿਆ ਕਰੋ ਵੀਰੇ। ਮਸ਼ੀਨਰੀ ਆ, ਇੱਕ ਵਾਰ ਲਈ ਜਾਂਦੀ ਆ, ਐਵੇਂ ਬਾਰ-ਬਾਰ ਮਿਸਤਰੀਆਂ ਦੇ ਖੁਲ੍ਹਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਕਿ ਆਪਾਂ ਕਦੇ ਕਿਹੜੇ ਮਿਸਤਰੀ ਕੋਲੇ ਲੈ ਜਾਂਦੇ ਹਾਂ, ਕਦੇ ਕਿਹੜੇ ਮਿਸਤਰੀ ਕੋਲ ਲੈ ਜਾਂਦੇ ਹਾਂ। ਆਹ ਦੇਖ ਲਓ, ਆਹ ਕੱਦੂ ਕੀਤੇ ਆਪਾਂ ਨੂੰ ਸੁਕਾਉਣੇ ਪਏ ਐਨ ਪੂਰੇ, ਯਾਨੀ ਕਿ ਇੱਕ ਇੱਕ ਵਾਰ ਵਾਹੇ ਹੋਏ ਸੀਗੇ, ਵਾਹ ਕੇ ਫਿਰ ਸੁਕਾਉਣੇ ਪਏ, ਸੁੱਕ ਗਏ ਆਪੇ, ਸੁਕਾਉਣੇ ਕੀ ਪਏ, ਸੁੱਕ ਗਏ, ਕਿਉਂਕਿ ਲਾਈਟ ਹੀ ਨਹੀਂ ਚੱਲੀ ਅੱਜ। 3 ਦਿਨਾਂ ਬਾਅਦ ਟਰਾਂਸਫਾਰਮਰ ਵੀ ਯਾਨੀ ਕਿ ਇੱਕ ਦਿਨ ਸੜ ਗਿਆ, ਉਦੂੰ ਅਗਲਾ ਦਿਨ ਲਾਹੁਣ ਤੇ ਲੱਗ ਗਿਆ, ਕੱਲ੍ਹ ਬਦਲਾ ਕੇ ਲਿਆਂਦਾ, ਉੱਥੋਂ ਦੇਤਾ। ਚਲੋ ਇੰਨਾ ਹੈਗਾ ਕਿ ਬਣੀ ਹੋਈ ਕਰਕੇ ਵੀ, ਬਾਪੂ ਨੇ ਬਣੀ ਹੋਈ ਕਰਕੇ ਵੀ ਮਿਲ ਗਿਆ ਜਦੀ ਉਸੇ ਦਿਨ ਹੀ, ਹਨਾ, ਨਵਾਂ ਟਰਾਂਸਫਾਰਮਰ ਮਿਲ ਗਿਆ, ਬਦਲ ਕੇ ਦੇਤਾ ਉਹਨਾਂ ਨੇ। ਉਹਨੂੰ ਕਹਿ ਇੱਧਰ ਆ ਜਾ।
ਜਿਹੜੀ ਆਪਣੀ ਵੱਟ ਆ, ਵੱਟ ਤਾਂ ਉਦੋਂ ਹੀ ਵਿੰਗੀ ਪੈਂਦੀ ਆ ਜਦੋਂ ਜਿੱਧਰ ਨੂੰ ਵਾਹਿਆ ਹੋਵੇ, ਜੇ ਉੱਧਰ ਨੂੰ ਹੀ ਵੱਟ ਪਾਉਣੀ ਹੋਵੇ, ਫੇਰ ਵੱਟ ਵਿੰਗੀ, ਟਰੈਕਟਰ ਮੱਲੋ ਮੱਲੀ ਟੇਢਾ ਹੋ ਜਾਂਦਾ। ਤੇ ਜੇ ਆਪਾਂ ਵੱਟ ਪਾਉਣੇ ਆ, ਵਾਹੇ ਹੋਏ ਤੋਂ ਉਲਟ ਪਾਸੇ ਨੂੰ ਵੱਟ ਪੈਂਦੀ ਹੋਵੇ, ਫੇਰ ਨਹੀਂ ਵਿੰਗੀ ਹੁੰਦੀ। ਇਹ ਗੱਲ ਤੁਸੀਂ ਪਰਤਿਆ ਕੇ ਦੇਖ ਲਿਓ, ਕਿਉਂਕਿ ਉਹ ਲੀਹਾਂ ਦੇ ਵਿੱਚ ਨਾ ਟਰੈਕਟਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਦੇ ਵਿੱਚ ਵੱਟ ਵਿੰਗੀ ਹੋ ਜਾਂਦੀ ਹੈ। ਤਾਂ ਕਰਕੇ ਵੀ ਜਦੋਂ ਆਪਾਂ ਵੱਟ ਪਾਉਂਦੇ ਆ ਤੇ ਤੁਸੀਂ ਸਿਆੜਾਂ ਤੋਂ ਉਲਟ ਵੱਟ ਪਾਵਾਂਗੇ, ਉਹ ਕਦੇ ਵਿੰਗੀ ਨਹੀਂ ਹੁੰਦੀ। ਜਿਵੇਂ ਸਿਆੜਾਂ ਲੋਟ ਜਦੋਂ ਵੱਟ ਪਾਉਂਦੇ ਆ, ਉਹ ਸਾਲੀਆਂ ਵਿੰਗੀਆਂ ਹੋ ਜਾਂਦੀਆਂ, ਉਹ ਵਿੰਗੀ ਹੋ ਜਾਂਦੀ ਆ। ਅੱਜ ਜੰਬੀ ਬਾਈ ਨੇ ਵੀ ਤੋੜਤਾ ਕ੍ਰਾਸ।
ਮੈਂ ਭਨਾਇਆ ਪਿਆ।
ਸੀਜ਼ਨ ਦਾ ਪਹਿਲਾ ਕ੍ਰਾਸ ਹੀ ਤੋੜਿਆ। ਕੋਈ ਨਹੀਂ, ਇੰਨੀ ਤਾਂ ਤੈਨੂੰ ਸ਼ਾਬਾਸ਼ੀ ਆ।
ਨਹੀਂ, ਉਹ ਵੀ ਤਾਂ ਮੈਂ ਭਨਾਇਆ।
ਮੈਂ ਕਾਹਤੋਂ ਭਨਾਇਆ? ਤੂੰ ਆਪ ਤੋੜਿਆ ਕ੍ਰਾਸ।
ਖਾਲਾਂ ਤੇ ਚਾੜਿਆ ਮੈਨੂੰ।
ਖਾਲਾਂ ਤੇ ਤਾਂ ਹੁਣ ਚਾੜਨਾ ਤਾਂ ਪੈਣਾ ਹੀ ਆ ਮਾੜਾ ਮੋਟਾ।
ਲਿਆ ਪਾਣੀ ਫੜਾ ਦੇ। ਲੁੱਚੀ ਘੁੱਗੀ ਕੌਮ ਬਦਨਾਮ ਹੋ ਗਿਆ।
ਲੁੱਚੀ ਘੁੱਗੀ ਕੌਮ ਬਦਨਾਮ।
ਹੋਰ ਕਹਾਂ ਬਦਨਾਮ ਹੋ ਗਿਆ, ਘੁੱਗੀ ਤਾਂ ਲੁੱਚੀ ਆ।
ਤੂੰ ਨਾ ਰੋਟਾਵੇਟਰ ਦੂਜਾ ਪਾ ਲਾ, ਜੇ ਇਹਦੇ ਨਟ ਢਿੱਲੇ ਹੋ ਗਏ ਥੱਲੇ ਵਾਲੇ ਪਲੇਟਾਂ ਦੇ। ਉਹ ਜਿਹੜਾ ਆਪਣਾ ਹੈ ਨੀ 8 ਫੁੱਟਾ ਖੜਾ ਹੀ ਆ ਉਹ, ਇੱਕ ਤਾਂ ਮੈਸ਼ੀਓ ਦਾ ਤਾਂ ਉਹਨੇ ਪਾਇਆ ਹੋਇਆ,
ਕਿਹੜਾ? ਆਹੋ, ਇੱਕ ਲਾਲ
ਇੱਕ ਲਾਲ ਪਾਇਆ ਹੋਇਆ, ਦੂਜਾ ਖੜਾ ਵਾ।
ਲਾਲ ਨਹੀਂ ਪਾਇਆ ਜਿਹੜਾ 50 75 ਪਿੱਛੇ ਸੀਗਾ ਲਾਲ, ਉਹ ਕੱਢਿਆ ਹੋਇਆ।
ਹਾਂ, ਜਿਹੜਾ ਕੱਢਿਆ ਉਹ ਪਾ ਲਾ ਫਿਰ, ਮੈਸ਼ੀਓ ਵਾਲਾ ਕੱਢਿਆ ਹੋਇਆ ਫਿਰ।
ਪਤਾ ਨਹੀਂ ਮੈਸੀ ਵਾਲਾ ਜਿਹੜਾ ਉਹ ਉੱਥੋਂ ਲਿਆਏ ਸੀਗੇ ਰਾਤ।
ਹਾਂ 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 ਹਾਂ,
ਆਹ ਬਦਲਦੀ ਆ ਕਰਾਉਣ ਦੀ
ਇਹ ਤਾਂ ਕਾਹਨੂੰ ਬਦਲਣਾ,
ਹਾਂ। ਠੀਕ ਆ ਇਹਦਾ। ਚੱਲ ਫਿਰ ਉਹ
ਜੇ ਦੋਨੇ ਹੀ ਨਵੇਂ ਪਾਉਣੇ ਆ ਪਾ ਲਾ,
ਥੋੜਾ ਬੋਲ ਨਾ ਤੇ ਮੈਂ ਨਹੀਂ ਤਾਂ ਬਦਲਦਾ ਹੀ।
ਜੇ ਬਦਲਣਾ ਹੀ ਆ ਫਿਰ ਰਹਿਣ ਦੇ, ਫਿਰ ਉਹੀ ਇਹੀ ਕ੍ਰਾਸ ਆਪਦਾ ਪੂਰਾ ਉਹ ਚ ਪਾ ਲਈ, ਕਿਉਂਕਿ ਉਹ ਵੀ ਤੋੜ ਕੇ ਖੜਾਇਆ ਸੀ। ਆਹ ਹੋਲਡਰ ਹੂਲਡਰ ਲੈ ਕੇ ਚੱਲਣਾ ਪੈਣਾ ਆਪਾਂ ਨੂੰ।
ਇਹ ਤਾਂ ਲਿਜਾਣਾ ਉਹ ਤਾਂ ਮੁੱਠੀ ਜੀ ਘਸ ਗਈ, ਮੈਂ ਤਾਂ ਹੀ ਕਹਿੰਦਾ ਸੀ।
ਟਰੈਕਟਰ ਕਿੰਨੇ ਘੰਟੇ ਚੱਲ ਗਿਆ? 570 ਹੋ ਗਿਆ, 570 ਚੱਲ ਗਿਆ। ਮੈਂ ਕਿਹਾ ਇਹਦੀ ਆਵਾਜ਼ ਬਹੁਤ ਵਧੀਆ ਬਈ ਜਨਰੇਟਰ ਦੀ। ਇਹ ਬਾਹਲਾ ਪੁਰਾਣਾ ਵਾ ਇਹ ਜਨਰੇਟਰ ਬਣਾਇਆ ਹੋਇਆ ਸਾਡਾ। ਇਹਦਾ ਸਲਾਂਸਰ ਟੁੱਟ ਗਿਆ ਸੀ ਪਹਿਲਾਂ, ਉਹ ਬਾਹਲਾ ਵਧੀਆ ਹੁੰਦਾ ਸੀ। ਬਹੁਤ ਪੁਰਾਣਾ ਜਨਰੇਟਰ ਆ ਇਹ ਬਣਾਇਆ ਹੋਇਆ। ਸਾਡੇ ਕੋਲ ਸਾਰੇ ਜਨਰੇਟਰ ਹੀ ਬਾਹਲੇ ਪੁਰਾਣੇ ਆ, ਕੋਈ ਵੀ ਨਵਾਂ ਜਨਰੇਟਰ ਆਪਾਂ ਨਹੀਂ ਬਣਾਇਆ। ਬਾਹਲਾ ਬਾਹਲਾ ਟਾਈਮ ਹੋ ਗਿਆ ਜਨਰੇਟਰ ਬਣਿਆ ਨੂੰ।
ਇਹ ਵੀ ਵਿਚਾਰੇ ਟਰੈਕਟਰ ਪਿਛਲੇ ਸਾਲ ਤਾਂ ਖੜੇ ਹੀ ਰਹੇ ਆ, ਪਿਛਲੇ ਸਾਲ ਤਾਂ ਜਨਰੇਟਰਾਂ ਨੂੰ ਪੁੱਛਿਆ ਤੱਕ ਨਹੀਂ ਆਪਾਂ, ਪਿਛਲੇ ਸਾਲ ਤਾਂ ਚਲਾ ਕੇ ਵੀ ਨਹੀਂ ਦੇਖੇ, ਪਰ ਐਤਕੀ ਹੁਣ ਚੱਲ ਰਹੇ ਆ। ਇੱਧਰ ਤਾਂ ਮੈਂ ਬਹੁਤ ਘੱਟ ਚਲਾਇਆ ਜਨਰੇਟਰ, ਇੱਧਰ ਤਾਂ ਕੱਲ ਤੋਂ ਹੀ ਸ਼ੁਰੂ ਕਰਿਆ ਜਨਰੇਟਰਾਂ ਦਾ ਕੰਮ, ਅੱਜ ਲਾਇਆ ਝੁੱਟੀ। ਉਧਰ ਬਲਾਸਪੁਰ ਥੋੜੇ ਚਲਾਉਣੇ ਪਏ ਆ। ਚੱਲੀਏ, ਪਾ ਕੇ ਆਈਏ ਵੱਟਾਂ। ਨਾ ਜੰਬੀ ਬਾਈ, ਹੁਣ ਤੂੰ ਆਹ ਪਾਉਣ ਲੱਗਿਆ ਹੈਂ? ਕਰਦੇ ਕਰਦੇ ਕਰਕੇ ਫਿਰ ਉਹ ਪਰਲੇ 'ਚ ਬਲਾਊ ਕਰ ਦਈਏ ਪਾਣੀ 6 ਕਿੱਲਿਆਂ 'ਚ। ਇੱਕ ਵਾਰ ਪਾਣੀ ਬਲਾਊ ਹੋ ਜੂ, ਫਿਰ ਔਖਾ ਨਹੀਂ ਹੁੰਦਾ। ਰੈਂਪੀ ਚੱਲ ਆ ਜਾ ਫਿਰ ਚੱਲੀਏ, ਪਵਾਇਆ ਰੋਟਾਵੇਟਰ। ਬਹੁਤੇ ਵੀਰ ਮੈਨੂੰ ਪੁੱਛਦੇ ਆ ਵੀ ਵੀਰੇ ਅਸੀਂ ਟਰੈਕਟਰ ਲੈਣਾ, PR ਲਈਏ ਜਾਂ ਵਿਦਆਊਟ PR ਲਈਏ। ਵੀਰੇ ਦੇਖੋ, ਜਿਹੜਾ PR ਦਾ ਕੰਮ ਆ ਨਾ, ਉਹ ਜਿਹੜੇ ਬੰਦੇ ਨੇ ਚਲਾਇਆ ਵਾ ਉਹਨੂੰ ਤਾਂ ਹੈਗਾ ਵਧੀਆ ਲੱਗਦਾ, ਜਿਹਨੇ ਨਹੀਂ ਚਲਾਇਆ ਉਹਨੂੰ ਉਹ 'ਚ ਫਰਕ ਲੱਗਦਾ ਵਾ। ਕਿਉਂ? ਕਿਉਂਕਿ ਜਦੋਂ ਆਪਾਂ ਸਮਝ ਲਓ ਕਿਤੇ ਟੋਚਨ ਪਾਉਣੀ ਆ, ਟੋਚਨ ਪਾਏ ਨੂੰ ਇਹ ਨਹੀਂ ਉਵੇਂ ਨਹੀਂ ਕੰਮ ਕਰਦਾ ਹੁੰਦਾ ਜਿਵੇਂ ਅਣਜਾਣ ਬੰਦੇ ਤੋਂ, ਹਨਾ, ਕਿ ਜਿਵੇਂ ਕਲੱਚ ਛੱਡਿਆ ਤਾਂ ਜ਼ੋਰ ਲਾਤਾ। ਇਹਨੂੰ ਪਹਿਲਾਂ ਪੂਰਾ ਉਵੇਂ ਤਾੜਨਾ ਪੈਂਦਾ, ਫੇਰ ਉਦੋਂ ਬਾਅਦ ਇਹ ਕੰਮ ਕਰਦਾ ਵਾ, ਹਨਾ। ਕਿ ਜਾਣੀ ਕਿ ਜ਼ੋਰ ਜ਼ੂਰ ਸਾਰਾ ਕੁਝ ਹੁਣ ਨਹੀਂ ਮਾਰਦਾ, ਪਰ ਉਹ ਕੁਛ ਕੁ ਗੱਲਾਂ ਦੇ ਵਿੱਚ ਫਰਕ ਹੈਗਾ ਵਾ ਵੀ ਜਿਵੇਂ ਹੁੰਦਾ ਵਾ, ਹਨਾ। ਤੇ ਫੇਰ ਕਈ ਵੀਰਾਂ ਦੇ ਤਾਂ ਝਟਕਾ ਵੱਜ ਜਾਂਦਾ ਵਾ, ਉਹ ਤੇ ਫੇਰ ਵੀਰ ਕਹਿੰਦੇ ਆ। ਮੈਂ ਵੀਰੇ ਕਿਸੇ ਵੀਰ ਨੂੰ ਵੀ ਇਹ ਨਹੀਂ ਕਹਿੰਦਾ ਵੀ ਵੀਰੇ ਤੁਸੀਂ ਵੀਰੇ ਪਹਿਲਾਂ ਚਲਾ ਕੇ ਦੇਖੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਤੁਸੀਂ ਕਿਹੜਾ ਲੈਣਾ ਵਾ, ਫੇਰ ਉਹ ਟਰੈਕਟਰ ਲੈ ਲਓ, ਠੀਕ ਨੀ? ਤੇ ਪਰ ਆਪਾਂ ਨਹੀਂ ਕਿਸੇ ਨੂੰ, ਕਿਉਂਕਿ ਕਈ ਵੀਰ, ਕਿਉਂਕਿ ਜਦੋਂ ਪਹਿਲਾਂ ਪਹਿਲਾਂ PR ਆਇਆ ਸੀ ਨਾ, ਉਦੋਂ ਲੋਕਾਂ ਨੇ ਇਹੀ ਕਹਿ ਕਹਿ ਕੇ ਵੇਚਤੇ ਕਿ ਯਾਰ ਇਹ ਝਟਕਾ ਮਾਰਦੇ ਆ, ਵੀ ਝਟਕਾ ਮਾਰਦੇ ਆ PR, ਵੀ ਕਲੱਚ ਛੱਡਣ ਲੱਗਿਆ ਤਾਂ ਉਹ ਮਾਰਦੇ ਵੀ ਸੀ ਅਣਜਾਣ ਬੰਦਿਆਂ ਤੋਂ। ਜਿਹੜਾ ਨਵਾਂ ਬੰਦਾ ਚਲਾਉਣ ਲੱਗਦਾ ਸੀ, ਜਿਵੇਂ ਹਲ ਹੁਲ ਪਾਉਣ ਲੱਗਦੇ ਸੀ, ਉਹਨਾਂ ਤੋਂ ਝਟਕੇ ਵੱਜ ਜਾਂਦੇ ਜਿਹੜੇ ਬੰਦੇ ਅਣਜਾਣ ਹੁੰਦੇ ਸੀ। ਪਰ ਮੈਥੋਂ ਨਹੀਂ ਵੱਜਦਾ ਇਹਦਾ ਝਟਕਾ, ਕਿਉਂਕਿ ਮੈਂ ਯੂਜ਼ ਟੂ ਆ ਬਾਈ, ਮੈਂ ਤਾਂ 50 75 ਵੀ ਬਹੁਤ ਚਲਾਇਆ, ਇਹ ਵੀ ਬਹੁਤ ਚਲਾਉਣ, ਇਹ ਵੀ ਆਪਾਂ ਦਾ ਪੂਰਾ ਉਵੇਂ ਚੱਲਦਾ। ਇਹਦੀ ਤਾਂ PR ਦੀ ਤਾਂ ਨਜ਼ਾਰਾ ਬਹੁਤ ਆ। ਦੇਖੋ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਹੁਣ ਆਹ ਕੱਢਤਾ ਗੇਅਰ, ਇਧਰੋਂ ਤੁਸੀਂ ਤੀਜਾ ਪਾ ਦਿਓ, ਆਹ ਤੀਜਾ ਪਾਤਾ ਮੈਂ, ਤੇ ਇਧਰੋਂ ਗੇਅਰ ਪਾਤਾ, ਬਸ ਐਂ ਤੁਰ ਪੈਣਾ। ਇਧਰੋਂ ਕੱਢ ਦਿਓ, ਇਧਰੋਂ ਪਾ ਦਿਓ ਦੂਜਾ, ਲੈ ਬਿਨਾਂ ਕਲੱਚ ਦੱਬੇ ਤੋਂ ਆਹ ਦੂਜੇ ਚੱਲ ਪਿਆ। ਬਸ ਆਹ ਕੰਮ ਹੈ ਇਹਦਾ ਤਾਂ, ਠੀਕ ਨੀ? ਇਹ ਮੌਜ ਹੈ ਇਹਦੀ। ਮੈਨੂੰ ਤਾਂ ਬਹੁਤ, ਮੈਂ ਤਾਂ ਭਰੀ ਹੋਈ ਟਰਾਲੀ ਤੇ ਵੀ ਇਹਨੂੰ ਵਰਤਦਾ ਰਹਿੰਦਾ ਸੀ ਜਦੋਂ ਪਹਿਲਾਂ ਪਹਿਲਾਂ ਵੀ, ਜਦੋਂ ਮੈਂ 50 75 ਤੇ ਹੀ ਜਾਂਦਾ ਹੁੰਦਾ ਸੀ ਆਲੂ ਉਲੂ ਲੈ ਕੇ, ਮੈਂ ਭਰੀ ਹੋਈ ਟਰਾਲੀ ਤੇ ਵੀ ਇਹ ਨਹੀਂ ਵਰਤਦਾ ਹੁੰਦਾ ਸੀ। ਇਹ ਵੀਰੇ ਹੱਥ ਲੱਗੇ ਦੀ ਗੱਲ ਆ, ਜਿਹਦੇ ਹੱਥ ਲੱਗਿਆ ਉਹ ਵੀਰਾਂ ਨੂੰ ਪੂਰਾ ਵਧੀਆ ਲੱਗੂ, ਜਿਹਦੇ ਨਹੀਂ ਲੱਗਿਆ ਉਹ ਸ਼ਾਇਦ ਮੈਨੂੰ ਗਾਲਾਂ ਕੱਢਣ ਵੀ ਕਿੱਥੇ ਫਸਾਤਾ ਸੰਧੂ ਨੇ। ਤੇ ਮੈਂ ਤਾਂ ਹੀ ਨਹੀਂ ਇਹ ਗੱਲ ਕਹਿੰਦਾ ਵੀਰੇ।
ਅੱਜ ਫਾਰਮ ਦੀ ਸਫਾਈ ਸਫੂਈ ਕਰਵਾਈ ਆ, ਥੋੜ੍ਹੀ ਜਿਹੀ ਹੋਈ ਆ, ਇੰਨੀ ਤਾਂ ਨਹੀਂ ਹੋਈ। ਝਾੜੂ ਝੂੜੂ ਲਵਾਇਆ ਵਾ, ਦੇਖਦੇ ਆ ਸਮਾਨ ਸਮੂਨ। ਗੱਟੂ ਗੁੱਟੂ ਬਹੁਤ ਖਿਲਰੇ ਹੋਏ ਸੀ ਤੇ ਗੱਟੂ ਗੁੱਟੂ ਇਕੱਠੇ ਕਰਵਾਏ ਆ। ਤੇ ਇੱਕ ਵੀਰ ਸੱਚ ਹਾਂ ਮੇਰੀ ਵੀਡੀਓ ਤੇ ਉਦਣ ਵਾਲੀ ਤੇ ਹੱਸਦੇ ਸੀ ਵੀ ਮੈਂ ਚੌਲ ਕਹਿਤਾ ਹਨਾ, ਵੀ ਚੌਲ ਰਹਿੰਦਾ। ਵੀਰੇ ਅੱਡੋ ਅੱਡ ਸਾਰਿਆਂ ਦਾ ਆਪੋ ਆਪਣੇ ਏਰੀਆ ਦਾ ਫਰਕ ਹੁੰਦਾ। ਸਾਡੇ ਏਰੀਏ ਦੇ ਵਿੱਚ ਚੌਲ ਹੀ ਕਹਿੰਦੇ ਆ ਝੋਨੇ ਨੂੰ, ਵੀ ਝੋਨਾ ਰਹਿੰਦਾ ਬੀਜਣ ਤੋਂ ਉਹਨੂੰ ਚੌਲ ਹੀ ਕਹਿੰਦੇ ਆ, ਹੋਰ ਕੁਝ ਨਹੀਂ ਕਹਿੰਦੇ। ਸਾਡੇ ਜਿਹੜਾ ਬੰਦੇ ਤੋਂ ਮਰਜ਼ੀ ਪੁੱਛ ਲਿਓ, ਇਹੀ ਕਹਿਣਗੇ ਵੀ ਹਾਂ ਭਾਈ ਚੌਲਾਂ ਦਾ ਕੰਮ ਕਿੰਨਾ ਕੁ ਰਹਿ ਗਿਆ, ਵੀ ਕਿੰਨਾ ਕੁ ਲੱਗ ਗਿਆ ਚੌਲ, ਕਿੰਨੇ ਕੁ ਲੱਗ ਗਏ ਚੌਲ, ਇਉਂ ਹੀ ਕਹਿੰਦੇ ਆ। ਕਈ ਵੀਰ ਕਹਿੰਦੇ ਵੀ ਵੀਰੇ ਤੁਸੀਂ ਵੀ ਹਜੇ ਝੋਨਾ ਵੱਢਣ ਤੋਂ ਬਿਨਾਂ ਆਪਾਂ ਨੂੰ ਚੌਲ ਨਹੀਂ ਕਹਿ ਸਕਦੇ। ਵੀਰੇ ਵੀ ਸਾਰੇ ਏਰੀਆ ਦਾ ਆਪੋ ਆਪਣਾ ਹੁੰਦਾ, ਠੀਕ ਨਹੀਂ। ਹੁਣ ਅਸੀਂ ਯੂਰੀਏ ਦੇ ਗੱਟੂ ਨੂੰ ਗੱਟੂ ਕਹਿੰਦੇ ਆ, ਕਈ ਵੀਰ ਬੈਗ ਕਹਿੰਦੇ ਆ, ਕਈ ਥੈਲਾ ਕਹਿੰਦੇ ਆ। ਸਾਰੇ ਏਰੀਆ ਤੋਂ ਆਪੋ ਆਪਣੀ ਜਾਣੀ ਕਿ ਬੋਲੀ ਹੁੰਦੀ ਆ, ਕਿ ਇਹ 'ਚ ਨਹੀਂ ਹੁੰਦਾ ਕਿ ਹਾਂ ਵੀ ਆਹੀ ਕਹਿਣਾ ਚਾਹੀਦਾ। ਆਹ ਕਈ ਝੋਨਾ ਕਹਿੰਦੇ ਆ, ਕਈ ਜੀਰੀ ਕਹਿੰਦੇ ਆ, ਹਨਾ, ਸਾਰਿਆਂ ਦਾ ਆਪੋ ਆਪਣਾ ਵਾ। ਤੇ ਆਪਾਂ ਨਿਬੇੜਿਆ ਇਹ ਵੱਟਾਂ ਵੁੱਟਾਂ ਦਾ ਕੰਮ, ਅੱਜ ਸਫਾਈ ਸਫੂਈ ਬਹੁਤ ਕਰੀ ਆ ਤੇ ਛੱਡ ਛੁੱਡ ਦੀ ਪੂਰੀ ਝਾੜੂ ਝੂੜੂ ਲਾਇਆ। ਪਿੱਤਰ ਹਜੇ ਆਇਆ ਨਹੀਂ ਬੀਜ ਕੇ, ਮੈਨੂੰ ਲੱਗਦਾ ਉਹਦਾ ਰਹਿੰਦਾ ਹੋਣਾ ਤਾਂ ਹੀ ਨਹੀਂ ਆਇਆ ਬੀਜ ਕੇ, ਵੀ ਮੁਕਾ ਕੇ ਜਾਊਂਗਾ। ਆਹ ਦੇ ਇੱਦਾਂ ਪੱਕੇ ਨੱਕੇ ਫਿਰ ਸੈੱਟ ਕਰਨੇ ਪੈ ਜਾਂਦੇ ਆ ਵੀ ਮੁੜ ਕੇ ਲੋੜ ਨਹੀਂ। ਇਹ ਆਪਣੇ ਵਾਲੀ ਮੋਟਰਾਂ ਨੇ ਜਿਹੜੀਆਂ ਆਪਾਂ ਸਾਂਭਦੇ ਆ ਵੀ ਇੱਕ ਵਾਰ ਲਾ ਦੇ ਬਸ, ਮੁੜ ਕੇ ਹੋਰ ਥੋੜ੍ਹਾ ਕਰਦੇ ਉੱਚਾ, ਮੂਹਰੋਂ ਵੀ ਕਰਦੇ ਨਹੀਂ, ਮੂਹਰੇ ਗੱਟੂ ਦੇ ਥੱਲੇ ਦੀ ਪਾਣੀ ਨਿਕਲ ਜਾਣਾ, ਗੱਟੂ ਦੇ ਥੱਲੇ ਲਾ ਦੇ। ਹਾਂ ਇੱਥੇ ਫੇਰ ਬਸ ਨੱਕਾ ਨਾ ਬਦਲਣਾ ਕਦੇ ਆਪਾਂ, ਨਾ ਵਾਸਤਾ, ਮੋਟਰ ਬੰਦ ਕਰ ਦੇ, ਚਲਾ ਦੇ। ਹੋਰ ਥੋੜ੍ਹਾ ਦੱਬ ਦੇ, ਹੱਥ ਨਾਲ ਨੀਚੇ ਦੱਬ ਦੇ, ਹਾਂ ਦੱਬ ਦੇ, ਜ਼ੋਰ ਦੀ ਦੱਬ ਦੇ ਥੋੜ੍ਹਾ, ਹਾਂ ਹੋਰ ਦੱਬ ਦੇ ਥੋੜ੍ਹਾ, ਦੱਬ ਦੇ ਨੀਚੇ ਨੂੰ, ਹਾਂ ਬਸ, ਹਾਂ ਹੁਣ ਰੱਖ ਦੇ ਗੱਟੂ, ਗੱਟੂ ਲਾ ਦੇ ਹੁਣ ਸਮਾਰ ਕੇ, ਫਿਰ ਨਾ ਮਿੱਟੀ ਇਹ ਖਰੂਗੀ ਨਾ ਵਾਸਤਾ। ਹੁਣ ਜਿਹੜਾ ਇਦੂ ਉੱਪਰ ਲੈਵਲ ਦਾ ਪਾਣੀ ਹੋਊ ਉਹ ਕਿਆਰੇ 'ਚ ਜਾਈ ਜਾਇਆ ਕਰੂ। ਅੱਜ ਤਾਂ ਯਾਰ ਪਾਠ ਵੀ ਨਹੀਂ ਹੋਇਆ, ਹੁਣ ਕਰਨ ਲੱਗਿਆ ਬਹਿ ਕੇ ਖੱਤੇ 'ਚ। ਅੱਜ ਨਾ ਸਵੇਰੇ ਲੇਟ ਹੋ ਗਿਆ ਸੀਗਾ ਉੱਠਣ ਤੋਂ, ਤੇ ਵੀ ਜਾਣੀ ਕਿ 6, 5:30 ਉੱਠ ਹੋਇਆ ਨਾ ਅੱਜ ਮੇਰੇ ਤੋਂ, ਲੇਟ ਹੋ ਗਏ। ਤੇ ਛੇਤੀ ਛੇਤੀ ਨਹਾ ਕੇ ਫਾਰਮ 'ਤੇ ਪਹੁੰਚਿਆ, 6:15 ਨੂੰ ਪਹੁੰਚਿਆ ਮੈਂ ਫਾਰਮ 'ਤੇ। ਤੇ ਅੱਜ ਪਾਠ ਨਹੀਂ ਕੀਤਾ, ਮੈਂ ਕਿਹਾ ਯਾਰ ਚੱਲ ਪਾਠ ਕੋਈ ਨਹੀਂ, ਵੀ ਦਿਨੇ ਵੀ ਕਿਤੇ ਵੀ ਟਾਈਮ ਲੱਗਿਆ ਕਰ ਲਾਂਗੇ। ਫਿਰ ਅੱਜ ਦਿਨੇ ਵੀ ਨਹੀਂ ਟਾਈਮ ਲੱਗਿਆ, ਦਿਨੇ ਵੀ ਬਿਜ਼ੀ ਚੱਲੀ ਗਿਆ ਸ਼ਡਿਊਲ, ਕਦੀ ਇੱਧਰ ਕਦੀ ਉੱਧਰ। ਤੇ ਹੁਣ ਵਿਹਲਾ ਸੀਗਾ ਮੈਂ, ਮੋਟਰ 'ਤੇ ਨੱਕੇ ਬਦਲਣ ਆਇਆ, ਤੇ ਹੁਣ ਇੱਥੇ ਬਹਿ ਕੇ ਆਹ ਵੱਟ 'ਤੇ ਇੱਥੇ ਹੀ ਬਹਿ ਕੇ ਪਾਠ ਕੀਤਾ ਪਹਿਲਾਂ, ਕਿਉਂਕਿ ਉਹਨਾਂ ਟਾਈਮ ਯਾਰ ਬਹੁਤ ਬੋਝ ਰਹਿੰਦਾ ਮਨ 'ਤੇ ਵੀ ਨਹੀਂ ਯਾਰ ਵੀ ਕੁਛ ਕੀਤਾ ਨਹੀਂ ਆਪਾਂ, ਕਿਉਂਕਿ ਪਾਠ ਕਰਨਾ ਜ਼ਰੂਰੀ ਆ ਯਾਰ। ਵੀ ਸਾਰੇ ਵੀਰਾਂ ਨੂੰ ਮੈਂ ਤਾਂ ਇਹੀ ਕਹਿੰਦਾ, ਚਲੋ ਆਪਣੇ ਮੈਨੂੰ ਦੇਖਦੇ ਵੀਡੀਓ ਸਾਰੇ ਧਰਮਾਂ ਦੇ ਲੋਕ ਆ, ਪਰ ਆਪਾਂ ਪੰਜਾਬ 'ਚ ਰਹਿੰਦੇ ਹਾਂ, ਮੈਂ ਤਾਂ ਇਹੀ ਕਹਿੰਦਾ ਕਿ ਸਾਰੇ ਧਰਮਾਂ ਦਿਆਂ ਨੂੰ ਆਪੋ ਆਪਣਾ ਪਾਠ ਕਰਨਾ ਚਾਹੀਦਾ। ਮੈਂ ਤਾਂ ਸਿੱਖ ਹਾਂ, ਸਿੱਖਾਂ ਨੂੰ ਕਹੂੰਗਾ ਕਿ ਵੀਰੇ ਵੀ ਪਾਠ ਜ਼ਰੂਰ ਕਰਿਆ ਕਰੋ। ਪਾਠ ਦੇ ਨਾਲ ਬਰਕਤ ਆ, ਕੰਮ ਦੇ ਵਿੱਚ, ਸਾਰੇ ਕਾਸੇ ਦੇ ਵਿੱਚ ਬਰਕਤ ਆ। ਪਾਠ ਵੀ ਕਰੋ, ਗੁਰੂ ਘਰ ਵੀ ਜਾਵੋ ਤੇ ਹਾਂ, ਮਾਂ ਪਿਓ ਦੀ ਸੇਵਾ ਜ਼ਰੂਰ ਕਰੋ ਯਾਰ ਵੀਰੇ, ਮਾਂ ਪਿਓ ਦੀ ਰਿਸਪੈਕਟ ਕਰੋ। ਤੇ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ। ਉਹ ਵੱਟ ਕਿਵੇਂ ਬੰਦ। ਮੈਂ ਵੀਰੇ ਪਾਠ ਵਾਲੀ ਗੱਲ ਨਾ ਤਾਂ ਕਹਿਣਾ ਹੁੰਨਾ ਕਿ ਚਲੋ ਨਹੀਂ, ਕਈ ਵੀਰ ਕਹਿਣਗੇ ਵੀ ਸ਼ਾਇਦ ਦਿਖਾਵਾ ਕਰਦਾ ਵੀ ਜਾਣ ਕੇ, ਹਨਾ। ਪਰ ਮੈਂ ਤਾਂ ਕਹਿ ਦਿੰਦਾ ਹੁੰਦਾ ਕਿ ਕਈ ਵੀਰ ਮੈਨੂੰ ਵੀ ਫੋਲੋ ਕਰਦੇ ਆ, ਹਨਾ, ਕਿ ਮੈਨੂੰ ਬਹੁਤ ਵੀਰਾਂ ਨੇ ਕਿਹਾ ਜਿੱਦਣ ਮੈਂ ਇੱਕ ਦਿਨ ਅੱਗੇ ਪਾਠ ਵਾਲੀ ਗੱਲ ਕਰੀ ਸੀ ਕਿ ਵੀਰੇ ਤੁਹਾਡੇ ਕਰਕੇ ਅਸੀਂ ਗੁਰਦੁਆਰੇ ਜਾਣ ਲੱਗ ਗਏ ਜਾਂ ਇੱਦਾਂ। ਮੈਂ ਤਾਂ ਕਰ ਦਿੰਦਾ ਹੁੰਦਾ ਹੁਣ ਵੀ ਯਾਰ ਵੀ ਕਰਨੀ ਚਾਹੀਦੀ ਆ, ਹਨਾ, ਪਾਠ ਵਾਲੀ ਗੱਲ ਵੀ, ਤੇ ਇੱਕ ਮਾਂ ਪਿਓ ਦੀ ਸੇਵਾ, ਹਨਾ, ਇਹ ਚੀਜ਼ਾਂ ਜ਼ਰੂਰੀ ਆ। ਤੇ ਹੋਰ ਆਪਣਾ ਕਿਸੇ ਨੇ ਸਾਥ ਨਹੀਂ ਦੇਣਾ ਵੀਰੇ, ਮਾਂ ਪਿਓ ਨੇ ਸਾਥ ਦੇਣਾ, ਹੋਰ ਆਪਣਾ ਕਿਸੇ ਨੇ ਸਾਥ ਨਹੀਂ ਦਿੰਦਾ। ਤੇ ਘਰਦਿਆਂ ਨੇ ਸਾਥ ਦੇਣਾ ਵਾ ਆਪਣਾ, ਹੋਰ ਨਹੀਂ ਕਿਸੇ ਨੇ ਸਾਥ ਦੇਣਾ। ਇਸ ਕਰਕੇ ਪਹਿਲਾਂ ਸਭ ਤੋਂ ਘਰ ਦੇ ਜ਼ਰੂਰੀ ਆ ਆਪਾਂ ਨੂੰ, ਹੋਰ ਕੋਈ ਨਹੀਂ ਜ਼ਰੂਰੀ।